ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਸਮੇਂ ਦੀ। ਜਦੋਂ ਸਮਾਂ ਇਨਸਾਨ 'ਤੇ ਥੋੜ੍ਹਾ ਉਹਨੂੰ ਐਂ ਲੱਗਦਾ ਕਿ ਯਾਰ ਬੁਰਾ ਚੱਲ ਰਿਹਾ। ਬੁਰੇ ਵਕਤ ਦੇ ਵਿੱਚ ਇਨਸਾਨ ਇੱਕ ਖਾਮੋਸ਼ ਹੋ ਕੇ ਬਹੁਤ ਹੀ ਨਜ਼ਰ ਮਾਰਦਾ, ਯਾਰ ਮੇਰਾ ਫਲਾਨਾ ਰਿਸ਼ਤੇਦਾਰ ਸਾਥ ਦੇਵੇਗਾ ਜਾਂ ਮਤਲਬ ਮੇਰਾ ਦੋਸਤ ਸਾਥ ਦੇਵੇਗਾ। ਵਕਤ ਆ ਜਿਹੜਾ, ਵਕਤ ਉਸ ਟਾਈਮ ਬੰਦੇ ਨੂੰ ਝੰਜੋੜ ਕੇ ਰੱਖ ਦਿੰਦਾ। ਕਈ ਵਾਰ ਤਾਂ ਇਨਸਾਨ ਇਹ ਸੋਚਦੇ ਆ ਯਾਰ ਵੀ ਐਸੀ ਜ਼ਿੰਦਗੀ ਤੋਂ ਕੀ ਕਰਨਾ, ਮਤਲਬ ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਇੱਕ ਵਕਤ ਸਾਡੇ ਲਈ ਰੁਕ ਗਿਆ ਹੋਵੇ, ਪਰ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ। ਵਕਤ ਨਾਲ ਟੱਕਰ ਲੈਣ ਨਾਲ ਹੀ ਤੁਸੀਂ ਅਗਲੀ ਜਿਹੜੀ ਮੰਜ਼ਿਲ ਹੈ ਉਹਨੂੰ ਪਾ ਸਕਦੇ ਹੋ। ਕਹਿਣ ਦਾ ਭਾਵ ਵੀ ਅੱਜ ਵਕਤ ਆਪਣੇ 'ਤੇ ਬੁਰਾ ਚੱਲ ਰਿਹਾ। ਵਕਤ ਦੇ ਵਿੱਚ ਸਾਡੀਆਂ ਜ਼ਰੂਰਤਾਂ, ਲੋੜਾਂ ਅਤੇ ਜਾਂ ਕਰਜ਼ੇ ਦਾ ਹੋਣਾ, ਇਹੀ ਚੀਜ਼ਾਂ ਹੁੰਦੀਆਂ। ਅਤੇ ਪਰ ਤੁਸੀਂ ਇਹ ਦੇਖੋ ਵੀ ਜਦੋਂ ਤੁਸੀਂ ਬੈਕ ਜ਼ਿੰਦਗੀ ਦੇ ਵਿੱਚ ਨਿਗਾਹ ਮਾਰੋ, ਕਈ ਵਾਰ ਤੁਹਾਨੂੰ ਪਰੇਸ਼ਾਨੀ ਆਈ ਹੋਵੇ, ਮੁਸੀਬਤ ਆਈ ਹੋਵੇ, ਜਦੋਂ ਤੁਹਾਡੇ 'ਤੇ ਮੁਸੀਬਤ ਆ ਤਾਂ ਤੁਸੀਂ ਕਿੱਦਾਂ ਦੇ ਹਾਲਾਤ 'ਚ ਹੁੰਦੇ ਹੋ, ਜਦੋਂ ਤੁਹਾਡਾ ਉਹ ਮਸਲਾ ਹੱਲ ਹੋ ਜਾਂਦਾ ਤਾਂ ਤੁਸੀਂ ਕਿੱਦਾਂ ਦੇ ਹਾਲਾਤ 'ਚ ਆ ਜਾਂਦੇ ਹੋ। ਇਸ ਲਈ ਜੇ ਤੁਹਾਡੇ 'ਤੇ ਭਾਰੀ ਮੁਸੀਬਤ ਵੀ ਆਉਂਦੀ ਹੈ ਨਾ, ਤਾਂ ਤੁਹਾਡੇ 'ਤੇ ਇਹ ਓਨਾ ਹੀ ਚੰਗਾ ਵਕਤ ਵੀ ਆ ਸਕਦਾ। ਇਹ ਗਰੰਟਡ ਹੈ। ਦੁਨੀਆ ਦੇ ਵਿੱਚ ਜਿੰਨੇ ਵੀ ਤੁਹਾਡੇ ਮਿੱਤਰ ਪਿਆਰੇ ਦੋਸਤ ਜਾਂ ਜ਼ਿੰਦਗੀ ਦੇ ਵਿੱਚ ਦੇਖੇ ਹੋਣੇ ਜਿਹੜੇ ਵਕਤ ਦੇ ਨਾਲ, ਮਾੜੇ ਵਕਤ ਦੇ ਨਾਲ ਟੱਕਰਾਂ ਲਿੱਤੀਆਂ ਜਿਨ੍ਹਾਂ ਨੇ, ਉਹ ਬੰਦੇ ਬਿਲਕੁਲ ਕਾਮਯਾਬ ਹੋਏ। ਇਸ ਲਈ ਇਨਸਾਨ ਨੂੰ ਕਦੇ ਵੀ ਬੁਰੇ ਵਕਤ ਦੇ ਵਿੱਚ ਅਡੋਲ ਨਹੀਂ ਹੋਣਾ ਚਾਹੀਦਾ, ਡੋਲਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਸਮਾਂ, ਸਮੇਂ ਦੀ ਜਿਹੜੀ ਰਫਤਾਰ ਹੈ ਉਹਨੇ ਚੱਲਦੇ ਹੀ ਰਹਿਣਾ ਹੁੰਦਾ। ਸਮਾਂ ਕਦੇ ਵੀ ਰੁਕਦਾ ਨਹੀਂ। ਸਮਾਂ ਅੱਜ ਜੇ ਤੁਸੀਂ ਇੱਕ ਵੱਜ ਕੇ ਦਸ ਮਿੰਟ 'ਤੇ ਪਰੇਸ਼ਾਨ ਹੋ ਜਾਂ ਤੁਹਾਡੀ ਉਹ ਜ਼ਰੂਰਤ ਹੈ, ਤੁਹਾਨੂੰ ਐਂ ਲੱਗਦਾ ਵੀ ਕਿਸ ਤਰ੍ਹਾਂ ਹੱਲ ਹੋਣਾ, ਵਕਤ ਨੇ ਤਾਂ ਗੁਜ਼ਰ ਜਾਣਾ। ਉਹ ਮੁਸੀਬਤ ਹੱਲ ਹੋਵੇ ਨਾ ਹੋਵੇ, ਪਰ ਜਿਹੜਾ ਤੁਸੀਂ ਜਿਉਂਦੇ ਰਹੋਗੇ। ਜੇ ਤੁਸੀਂ ਖੁਦ ਨੂੰ ਖਤਮ ਕਰ ਦਿਓਗੇ ਤਾਂ ਸਮਾਂ ਰੁਕ ਜਾਂਦਾ। ਸਮੇਂ ਨੇ ਹਮੇਸ਼ਾ ਚੱਲਦੇ ਰਹਿਣਾ। ਇਸ ਲਈ ਮੁਸੀਬਤਾਂ ਦੇ ਨਾਲ ਜਿੰਨੀ ਟੱਕਰ ਲੈਣੀ ਆ, ਉਨੇ ਹੀ ਤੁਸੀਂ ਕਾਮਯਾਬ।